ਅਸੀਂ ਚਾਹੁੰਦੇ ਹਾਂ ਕਿ ਸਪਿਨ ਆਫ ਬਣਨਾ ਚਾਹੀਦਾ ਇਸ ਫਿਲਮ ਦਾ ਕਿ ਦੇਬੀ ਭਾਜੀ ਕਿਵੇਂ ਸ਼ਾਇਰ ਸੀ ਉਹਨਾਂ ਦੀ ਜ਼ਿੰਦਗੀ ਦੇ ਪੁਰਾਣੀ ਤੇ।
ਤੇ ਇਹ ਉਹ ਬੰਦਾ ਜਿਹਨੇ ਜਿਹਦੇ ਗਾਣੇ ਵਿੱਚ ਬਾਈ ਦਾ ਜ਼ਿਕਰ ਕੀਤਾ ਸੀ ਕਿ ਦੇਬੀ ਪੜ੍ਹ ਲੈਣਾ ਤੇ ਸ਼ੇਰ
ਕੀ ਬਾਤ ਹੈ,
ਕਿਆ ਬਾਤ ਹੈ।
ਪੜ੍ਹ ਲੈਣਾ ਤੇ ਦੇਬੀ ਸੁਣ ਲੈਣਾ।
ਇਹਨੇ ਮੈਨੂੰ ਜ਼ਿਆਦਾ ਮਸ਼ਹੂਰ ਕਰਤਾ।
ਐਕਚੁਅਲੀ ਮੈਂ ਤਾਂ ਹੀ ਇਮੋਸ਼ਨਲ ਹੋਈ ਕਿ ਅੱਜ ਕੱਲ੍ਹ ਨਹੀਂ ਹੁੰਦਾ ਇੱਦਾਂ, ਇੱਦਾਂ ਦੀ ਮੁਹੱਬਤ ਅੱਜ ਕੱਲ੍ਹ ਨਹੀਂ ਹੁੰਦੀ, ਇਹ ਕਿਤਾਬਾਂ ਵਿੱਚ ਹੀ ਹੁੰਦੀ ਹੈ, ਹੈ ਨਾ।
ਵੀ ਇੱਕ ਚੰਗੀ ਫਿਲਮ ਹੁੰਦੀ ਹੈ, ਇੱਕ ਮਾੜੀ ਹੁੰਦੀ ਹੈ ਤੇ ਇੱਕ ਸ਼ਾਇਰ ਹੁੰਦੀ ਹੈ।
ਤੁਸੀਂ ਜ਼ਰੂਰ ਜਦੋਂ ਇਦਾਂ ਦੀਆਂ ਫਿਲਮਾਂ ਆਉਂਦੀਆਂ ਨੇ ਤਾਂ ਤੁਸੀਂ ਜ਼ਰੂਰ ਆਪਦਿਆਂ ਪਰਿਵਾਰਾਂ ਨਾਲ, ਆਪਦੇ ਸਰਕਲ ਨਾਲ ਜ਼ਰੂਰ ਸਾਰੇ ਜਣੇ ਇਦਾਂ ਦੀਆਂ ਫਿਲਮਾਂ ਨੂੰ ਖਾਸ ਕਰਕੇ ਵੱਧ ਤੋਂ ਵੱਧ ਰਿਸਪੌਂਸ ਦਿਆ ਕਰੋ। ਅਹ ਵੀਰੇ, ਜਦੋਂ ਨਾ ਅਸੀਂ ਜਦੋਂ ਕੋਈ ਵੀ ਫਿਲਮ ਲੈ ਕੇ ਆਉਂਦੇ ਆ ਤਾਂ ਅਸੀਂ ਜ਼ਰੂਰ ਇਹ ਗੱਲ ਹਰੇਕ ਵਾਰ ਕਹਿੰਦੇ ਆ, ਮੈਂ ਇਸ ਫਿਲਮ ਲਈ ਵੀ ਕਹੂੰਗਾ ਕਿ ਬਹੁਤ ਚਿਰ ਤੋਂ ਸਿਨੇਮਾ ਚੱਲ ਰਿਹਾ, ਪਹਿਲਾਂ ਤੋਂ ਜਦ ਤੋਂ ਅਸੀਂ ਜੰਮੇ ਵੀ ਨਹੀਂ ਸੀ ਜਦ ਤੋਂ ਹੀ ਪੰਜਾਬੀ ਫਿਲਮਾਂ ਦਾ ਦੌਰ ਚੱਲ ਰਿਹਾ, ਕਦੇ ਅਪ ਹੋ ਜਾਂਦਾ, ਕਦੇ ਡਾਊਨ ਹੋ ਜਾਂਦਾ। ਤਾਂ ਅਸੀਂ ਸਾਡਾ ਹਲੇ ਸਫ਼ਰ ਬਿਲਕੁਲ ਨਵਾਂ ਹੈ। ਅਸੀਂ ਜਦੋਂ ਵੀ ਕੋਈ ਫਿਲਮ ਲੈ ਕੇ ਆਉਂਦੇ ਹਾਂ ਤਾਂ ਹਰ ਵਾਰ ਇਹ ਕਹਿੰਦੇ ਹਾਂ ਕਿ ਜ਼ਰੂਰ ਤੁਸੀਂ, ਹਰ ਇੱਕ ਵਾਰ ਤੁਹਾਡਾ ਇਹ ਲਾਂਭਾ ਹੁੰਦਾ ਕਿ ਚੰਗੀਆਂ ਫਿਲਮਾਂ, ਚੰਗੇ ਕਨਸੈਪਟ, ਚੰਗੇ ਗੀਤ। ਤਾਂ ਅਸੀਂ ਸਾਡੀ ਇਹ ਅਸੀਂ ਲੱਕੀ ਮੰਨਦੇ ਹਾਂ ਆਪਦੇ ਆਪ ਨੂੰ ਕਿ ਅਸੀਂ ਇਹੋ ਜਿਹੇ ਸਬਜੈਕਟਾਂ ਨਾਲ ਜੁੜੇ ਜਿਹੜੀਆਂ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਕਿ ਤੁਸੀਂ ਪਰਿਵਾਰਕ ਫਿਲਮ ਦੇਖੋ ਔਰ ਜਿਹਦੇ ਚੋਂ ਐਂਟਰਟੇਨਮੈਂਟ ਦੇ ਨਾਲ ਨਾਲ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਵੀ ਮਿਲਦਾ, ਚਾਹੇ ਉਹ ਜ਼ਿੰਦਗੀ ਦਾ ਸਲੀਕਾ ਹੋਵੇ, ਸਬਕ ਹੋਵੇ। ਸ਼ਾਇਰ ਇੱਕ ਉਹੀ ਫਿਲਮ ਹੈ, ਉਹਨੂੰ ਆਪਾਂ ਕਹਿ ਸਕਦੇ ਹਾਂ, ਚਾਹੇ ਉਹ ਚੱਲ ਜਿੰਦਗੀ ਸੀ, ਕਲੀ ਜੋਟਾ ਸੀ।
ਕੀ ਬਾਤ,
ਅੱਗੇ ਵੀ ਜਿਵੇਂ ਤੁਸੀਂ ਸੰਜੀਦਗੀ ਦੀ ਗੱਲ ਕੀਤੀ, ਜਿਹੜੀ ਸਾਡੀ ਅਗਲੀ ਫਿਲਮ ਹੈ ਉਹ ਜਮਾਂ ਸੰਜੀਦਗੀ ਤੇ ਹੈ।
ਹਾਂ,
ਤੁਸੀਂ ਤਾਂ ਮਤਲਬ ਵਾਲੇ ਸੋਚ ਰਹੇ ਹੋ, ਪਰ ਜੱਗੀ ਨੇ ਉਹ ਪਹਿਲਾਂ ਹੀ ਲਿਖ ਕੇ ਆਲਰੇਡੀ ਅਸੀਂ ਬਣਾਈ ਬੈਠੇ ਹਾਂ, ਆਉਣ ਵਾਲੇ ਦਿਨਾਂ 'ਚ ਉਹਨੂੰ ਵੀ ਲੈ ਕੇ ਆਵਾਂਗੇ।
ਆਲਰੇਡੀ।
ਪਰ ਮੈਂ ਆਡੀਅੰਸ ਨੂੰ ਜ਼ਰੂਰ ਕਿ ਤੁਸੀਂ ਜ਼ਰੂਰ ਜਦੋਂ ਇੱਦਾਂ ਦੀਆਂ ਫਿਲਮਾਂ ਆਉਂਦੀਆਂ ਨੇ ਤਾਂ ਤੁਸੀਂ ਜ਼ਰੂਰ ਆਪਦਿਆਂ ਪਰਿਵਾਰਾਂ ਨਾਲ, ਆਪਦੇ ਸਰਕਲ ਨਾਲ ਜ਼ਰੂਰ ਸਾਰੇ ਜਣੇ ਇੱਦਾਂ ਦੀਆਂ ਫਿਲਮਾਂ ਨੂੰ ਖਾਸ ਕਰਕੇ ਵੱਧ ਤੋਂ ਵੱਧ ਰਿਸਪੌਂਸ ਦਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ 'ਚ ਇੱਦਾਂ ਦੀਆਂ ਫਿਲਮਾਂ ਬਣਨ। ਲੋਕ ਪਿਆਰ ਕਰ ਰਹੇ ਆ, ਪਿਛਲੀਆਂ ਫਿਲਮਾਂ ਐਗਜ਼ਾਮਪਲ ਨੇ। ਸ਼ਾਇਰ ਲਈ ਵੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਜ਼ਰੂਰ ਆਪਦੇ ਪਰਿਵਾਰਾਂ ਨਾਲ ਇਸ ਫਿਲਮ ਨੂੰ ਵੱਧ ਤੋਂ ਵੱਧ, ਚਾਹੇ ਉਹ ਬਾਹਰ ਰਹਿੰਦੇ ਹੋ ਚਾਹੇ ਇੱਥੇ ਰਹਿੰਦੇ ਹੋ, ਬੜਾ ਕੁਝ ਸਿੱਖੋਗੇ। ਖਾਸ ਕਰਕੇ ਪੁਰਾਣਾ ਪੰਜਾਬ ਜਿਹੜਾ, ਜਿੱਦਾਂ ਤੁਸੀਂ ਗੱਲ ਕੀਤੀ, ਖਾਸ ਕਰਕੇ ਤੁਹਾਨੂੰ ਸਭ ਤੋਂ ਜਿਹੜੀ ਖੂਬਸੂਰਤ ਚੀਜ਼ ਫਿਲਮ 'ਚ ਮਿਲੂਗੀ ਉਹ ਦੇਬੀ ਬਾਈ ਮਿਲਣਗੇ।
ਜੀ ਜੀ, ਕੀ ਬਾਤ ਹੈ, ਬਹੁਤ
ਦੁਨੀਆ ਦੇ ਵਿੱਚ ਮੈਂ ਕਹਿੰਦਾ ਬਾਈ ਦੇ ਸਰੋਤੇ ਬੈਠੇ ਨੇ ਤੇ ਬਹੁਤ ਪਿਆਰ ਕਰਦੇ ਨੇ, ਅਸੀਂ ਸਾਰੇ ਜਣੇ ਬਾਈ ਨੂੰ ਪਿਆਰ ਕਰਦੇ ਹਾਂ।
ਬੇਸ਼ੱਕ ਨਹੀਂ
ਤੁਸੀਂ ਸਾਰੇ ਜਣੇ ਆਪਣੇ ਪਰਿਵਾਰਾਂ ਨਾਲ ਸ਼ਾਇਦ ਜ਼ਰੂਰ ਦੇਖਣ ਪਹੁੰਚੋ।
ਜੀ। ਜਗਦੀਪ ਭਾਜੀ, ਅਸੀਂ ਤੁਹਾਡੇ ਤੋਂ, ਅਸੀਂ ਵੀ ਤੁਹਾਡਾ ਇੱਕ ਪਰਿਵਾਰ ਹੀ ਹਾਂ ਅਸੀਂ, ਹਨਾ, ਫਿਲਮਾਂ ਦੀ ਗੱਲ ਕਰਦੇ ਹਾਂ ਤੇ ਅਸੀਂ ਤੁਹਾਡੇ ਤੋਂ ਇੱਕ ਡਿਮਾਂਡ ਕਰ ਸਕਦੇ ਹਾਂ ਜੇ ਤੁਸੀਂ ਥੋੜੀ ਇਜਾਜ਼ਤ ਹੋਵੇ ਤਾਂ।
ਹਾਂਜੀ, ਕਿਉਂ ਨਹੀਂ ਦੱਸਾਂ।
ਸਾਡੀ ਡਿਮਾਂਡ ਇਹ ਹੈ ਕਿ ਚੱਲ ਜਿੰਦੀ ਦਾ ਜੋ ਕਰੈਕਟਰ ਸੀ ਨਾ ਜਸ ਬਾਜਵਾ ਭਾਜੀ ਦਾ, ਉਹ ਰੂਹ ਨੂੰ ਟੱਚ ਕੀਤਾ ਸੀਗਾ ਤੇ ਅਸੀਂ ਇਹ ਚਾਹੁੰਦੇ ਹਾਂ ਕਿਉਂਕਿ ਇਹ ਮਾਸ਼ਾਅੱਲਾ ਬਹੁਤ ਕਾਮਯਾਬ ਸਿੰਗਰ ਨੇ, ਬਹੁਤ ਗਾਣੇ ਲੱਗਦੇ ਇਹਨਾਂ ਦੇ, ਪਰ ਮੈਂ ਚਾਹੁੰਦਾ ਕਿ ਫਿਲਮਾਂ ਵੱਲ ਇਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਲੈ ਕੇ ਆਓ ਤੇ ਫਿਲਮਾਂ ਬਹੁਤ ਕਰਾਓ ਇਹਨਾਂ ਤੋਂ। ਤੇ ਇੱਕ ਸਿਫਾਰਸ਼ ਦਾ ਇੱਕ ਰੀਜ਼ਨ ਹੋਰ ਵੀ ਹੈ ਕਿਉਂਕਿ ਸਾਡੇ ਇਲਾਕੇ ਦੇ ਨੇ, ਅਸੀਂ ਇਕੱਠੇ ਇੱਕ ਸੇਮ ਸਕੂਲ ਸੀ ਸਾਡਾ ਹਨਾ, ਤੇ ਸਿਫਾਰਸ਼ ਦਾ ਦੂਜਾ ਕਾਰਨ ਇਹ ਵੀ ਹੈਗਾ ਆ।
ਉਹ ਪਰ
ਕਿਆ ਬਾਤ ਹੈ।
ਨਹੀਂ ਉਧਰ ਉਹ ਸੰਤੋਸ਼ ਜੀ ਖੜੇ ਆ ਪਰਲੇ ਪਾਸੇ, ਬਿੱਲਾ ਬਾਈ ਪਤਾ ਨਹੀਂ ਕਿੱਥੇ ਆ।
ਹਾਂ,
ਨਹੀਂ, ਅਸੀਂ ਕਰ ਰਹੇ ਹਾਂ ਬਹੁਤ, ਆਉਣ ਵਾਲੇ ਸਮੇਂ 'ਚ ਚੰਗਾ ਕੁਝ ਲੈ ਕੇ ਆ ਰਹੇ ਹਾਂ।
ਇਹਨਾਂ ਤੇ ਇਹਨਾਂ ਨੂੰ ਆਪਣੀ ਸਾਰਾ ਕੁਝ ਲੌਕ ਆ, ਕਹਾਣੀ ਕਹੂਣੀ ਵੀ ਸੁਣਾਈਏ, ਸਭ ਡਨ ਹੈ।
ਔਰ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਟੀਮ ਖੜੀ ਆ, ਤੁਸੀਂ ਅੱਜ ਵੀ ਨੋਟ ਕਰ ਸਕਦੇ ਹੋ, ਸਤਿੰਦਰ ਬਾਈ ਆਇਆ, ਬਰਾੜ ਬਾਈ ਆਇਆ, ਔਰ ਤੁਸੀਂ ਨੋਟ ਕੀਤਾ ਹੋਣਾ ਕਿ ਬੰਟੀ ਬਾਈ ਨੇ ਕਿਆ ਕਮਾਲ ਦਾ ਕੰਮ ਕੀਤਾ, ਬਹੁਤ ਮਤਲਬ ਕਮਾਲ ਦਾ ਕੰਮ ਬੰਟੀ ਬਾਈ ਨੇ ਕੀਤਾ।
ਇਹਨਾਂ ਨੂੰ ਸੌਹਾਂ ਖਾਓ, ਪ੍ਰੈਸ਼ਰ ਪਾਓ ਵੀ ਸ਼ੁਰੂ ਕਰੋ।
ਦੇਬੀ ਬਾਈ ਜਦੋਂ ਅਸੀਂ ਕਦੇ ਮਤਲਬ ਸੋਚ ਨਹੀਂ ਸਕਦੇ ਸੀ, ਆਫਰਾਂ ਤਾਂ ਬਾਈ ਨੂੰ ਬਹੁਤ ਗਈਆਂ ਹੋਣਗੀਆਂ ਫਿਲਮਾਂ ਦੀਆਂ,
ਨਹੀਂ ਜੱਸ ਬਾਈ,
ਜ਼ਾਹਿਰ ਜੀ ਗੱਲ।
ਪਰ ਕਰਵਾ ਲੈਣਾ ਉਹ ਵੱਡੀ ਗੱਲ ਹੁੰਦੀ ਹੈ।
ਜੱਸ ਵੀਰੇ, ਉਹ ਚੱਲ ਜਾਂਦੇ ਟੂ ਦੀ ਗੱਲ ਗੱਲ ਤੇ ਆਓ ਮੁੱਦੇ ਤੇ।
ਹਾਂ ਜੀ ਜੀ ਜੀ
ਹਾਂ, ਮੈਂ ਮੈਂ ਉਹੀ ਗੱਲ ਕਹਿ ਰਿਹਾ ਕਿ ਜਿਵੇਂ ਜਿਵੇਂ ਆਰਟਿਸਟ ਇੰਟਰੋਡਿਊਸ ਕਰਵਾਏ ਨੇ ਬਾਈ ਉਹਨਾਂ ਨੇ, ਤਾਂ ਅਸੀਂ ਵੀ ਉਹਨਾਂ ਚੋਂ ਇੱਕ ਹਾਂ। ਸਾਨੂੰ ਵੀ ਕਹਿ ਸਕਦੇ ਹਾਂ ਕਿ ਬਾਈ ਉਹਨਾਂ ਨੇ ਲਾਂਚ ਕੀਤਾ। ਸੰਤੋਸ਼ ਸਰ ਖੜੇ ਨੇ, ਨੀਰੂ ਮੈਮ ਨੇ ਬਹੁਤ ਕੁਝ ਸਿੱਖਿਆ ਨੀਰੂ ਮੈਮ ਤੋਂ।
ਹਾਂ
ਤਾਂ ਆਉਣ ਵਾਲੇ ਸਮੇਂ 'ਚ ਫਿਲਮਾਂ ਲੈ ਕੇ ਆ ਰਹੇ ਹਾਂ, ਚੱਲ ਜਾਂਦੀ ਹੈ ਟੂ ਵੀ ਲੈ ਕੇ ਆ ਰਹੇ ਹਾਂ ਤੇ ਹੋਰ ਵੀ ਕਈ ਕਨਸੈਪਟ ਨੇ ਜਿਹੜੇ ਲੈ ਕੇ ਆ ਰਹੇ ਹਾਂ। ਪਰ ਫਿਲਹਾਲ ਅਸੀਂ ਜਿਹੜੀ ਚੀਜ਼ ਤੇ ਇਕੱਠੇ ਹੋਏ ਹਾਂ ਉਹ ਸ਼ਾਇਰ ਹੈ, ਤੇ ਸਾਡਾ ਇਹ ਫਰਜ਼ ਬਣਦਾ ਕਿ ਇਹ ਬੜੀ ਖੂਬਸੂਰਤ ਫਿਲਮ ਹੈ, ਇਹਨੂੰ ਅਸੀਂ ਵੱਧ ਤੋਂ ਵੱਧ ਪ੍ਰਮੋਟ ਕਰੀਏ ਔਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਕਿ ਜ਼ਰੂਰ ਤੁਸੀਂ ਆਪਣੇ ਪਰਿਵਾਰਾਂ ਨਾਲ ਦੇਖ ਕੇ ਆਓ।
ਹਾਂ ਜੀ ਹਾਂ। ਜੇ ਟੂ ਦੀ ਸਾਨੂੰ ਨਹੀਂ ਮਿਲੀ ਹੈਗੀ ਡੇਟ ਹਨਾ, ਮਤਲਬ ਰਿਪੋਰਟ ਨਹੀਂ ਮਿਲੀ ਕੁਝ, ਅਸੀਂ ਰੋਟੀ ਖਾਣੀ ਨਹੀਂ ਅੱਜ ਫਿਰ। ਚੱਲ ਜਿੰਦੀ ਟੂ ਸੁਣ ਕੇ ਜਾਵਾਂਗੇ ਤੁਹਾਡੇ ਤੋਂ
ਉਹ ਤੁਸੀਂ ਪ੍ਰੋਡਿਊਸਰਾਂ ਨਾਲ ਗੱਲ ਕਰੋ, ਬਟ ਬਣੂਗੀ, ਉਹਨੂੰ ਵੀ ਬੜਾ ਪਿਆਰ ਦਿੱਤਾ ਲੋਕਾਂ ਨੇ।
ਜੀ।
ਆਉਣ ਵਾਲੇ ਸਮੇਂ ਜ਼ਰੂਰ ਤੁਹਾਨੂੰ ਅਨਾਉਂਸ ਕਰਾਂਗੇ।
ਰਾਈਟ, ਕੋਈ ਦਿਲ ਦੀ ਗੱਲ ਰਹਿ ਗਈ ਹੋਵੇ ਸ਼ਾਇਦ ਨਾ ਪੁੱਛੀ ਹੋਵੇ।
ਬਸ ਮੈਂ ਕਹਿੰਦਾ ਕਿ ਆਪਣੀ ਜਿਹੜੀ ਸਾਰੀ ਗੱਲ ਆ ਉਹੀ ਸ਼ਾਇਦ ਪੜ੍ਹ ਲੈਂਦੇ ਆ ਤੇ ਦੇਵੀ।